ਗਲਤ ਕਰ ਰਿਹਾ ਜੀ, ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਸਹੀ ਕਰ ਰਿਹਾ ਜਾਂ ਨਹੀਂ ਕਰ ਰਹੇ। ਮੇਰਾ ਸਵਾਲ ਨਹੀਂ ਸਰ, ਮੇਰਾ ਸਵਾਲ ਇਹ ਆ ਕਿ ਜਿਹੜੇ ਵੱਡੇ ਵੱਡੇ ਮਗਰਮੱਛ ਆ, ਵੱਡੀ ਪੱਧਰ ਤੇ ਜਿਹੜੇ ਨਸ਼ਾ ਵੇਚ ਰਹੇ ਆ,
ਨਹੀਂ, ਕੀ ਪੀਲਾ ਪੰਜਾ ਚੱਲਣਾ ਸਹੀ ਨਹੀਂ ਹੈ? ਨਹੀਂ, ਮੈਂ ਕਿਹਾ ਪੀਲਾ ਪੰਜਾ ਚੱਲਣਾ ਸਹੀ ਨਹੀਂ ਨਹੀਂ
ਇਸੇ ਘਰ ਤੇ ਪੀਲਾ ਪੰਜਾ ਚੱਲਣਾ ਸੰਵਿਧਾਨਿਕ ਤੌਰ ਤੇ ਸਹੀ ਹੈ ਜਾਂ ਨਹੀਂ ਸਰ? ਕੀ ਸੰਵਿਧਾਨ ਇਹਦਾ ਅਧਿਕਾਰ ਦਿੰਦਾ ਹੈ ਕਿ
ਜਿਹੜਾ ਨਸ਼ਾ ਸੁਣ, ਵੇਖੋ, ਮੇਰੀ ਇੱਕ ਗੱਲ ਸੁਣੋ, ਜਾਂ ਤਾਂ ਤੁਸੀਂ ਸੰਵਿਧਾਨ ਦੀ ਗੱਲ ਕਰੋ ਜਾਂ ਇਹ ਕਰੋ ਵੀ ਆਪਾਂ ਨਸ਼ਾ ਮੁਕਤ ਕਰ ਲਈਏ। ਮੈਨੂੰ ਲੱਗਦਾ ਤੁਸੀਂ ਇੱਕ ਜ਼ਿੰਮੇਵਾਰ ਨਾਗਰਿਕ ਹੋ, ਜੇ ਦੱਸਣਾ ਤਾਂ ਤੁਸੀਂ ਹੈ ਨਾ।
ਸਰ ਡੀਆਈਜੀ ਜੇਲ੍ਹਾਂ ਸੀ ਜਿਹੜੇ ਸ਼ਸ਼ੀਕਾਂਤ ਆ, ਜਿਨ੍ਹਾਂ ਨੇ ਦੋ ਹਜ਼ਾਰ ਪੰਦਰਾਂ ਚ ਅਕਾਲੀ ਦਲ ਦੀ ਸਰਕਾਰ ਨੂੰ ਇੱਕ ਦਿੱਤਾ ਸੀ ਨੋਟਿਸ ਕਿ ਪੌਣੇ ਦੋ ਸੌ ਬੰਦਾ ਜਿਹੜਾ ਨਸ਼ਾ ਵੇਚਦਾ ਵੱਡੀ ਵੱਡੀ ਪੱਧਰ ਤੇ, ਜਿਹੜਾ ਸਰਕਾਰਾਂ ਵੱਲ ਸਾਰੀਆਂ ਪਾਰਟੀਆਂ ਦੇ ਵਿੱਚ।
ਅਕਾਲੀ ਦਲ ਦੀ ਸਰਕਾਰ ਕਿਹੜੇ ਅਕਾਲੀ ਦਲ ਦੋ ਹਜ਼ਾਰ
ਹਾਂਜੀ ਸਰ, ਉਹ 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 ਸ਼ਸ਼ੀਕਾਂਤ ਜੀ ਦੀ ਰਿਪੋਰਟ ਜਨਤਕ ਕਰਕੇ ਸਰਕਾਰ ਉਹ ਵੱਡੇ ਮਗਰਮੱਛਾਂ ਨੂੰ ਫੜ ਸਕਦੀ ਹੈ।
ਜਿਹੜੀ
ਸਰ ਕੀ ਲੱਗਦਾ ਜੀ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸਰ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਪਾਊਗਾ ਜੀ?
ਵੇਖੋ, ਇਹ ਤੋਂ ਪਹਿਲਾਂ ਕਿਸੇ ਨੇ ਕੋਸ਼ਿਸ਼ ਵੀ ਨਹੀਂ ਕੀਤੀ।
ਜੀ
ਸਵਾਲ ਇਹ ਨਹੀਂ ਹੋਣਾ ਚਾਹੀਦਾ ਵੀ ਨਸ਼ਾ ਮੁਕਤ ਹੋ ਪਾਊਗਾ ਕਿ ਨਹੀਂ ਹੋ ਪਾਊਗਾ।
ਜੀ
ਸਵਾਲ ਇਹ ਹੋਣਾ ਚਾਹੀਦਾ ਕੀ ਲੋਕ ਇਸ ਲਹਿਰ ਦੇ ਨਾਲ ਜੁੜ ਰਹੇ ਆ, ਕੀ ਲੋਕ ਇਹ ਚਾਹੁੰਦੇ ਆ ਕਿ ਨਸ਼ਾ ਮੁਕਤ ਹੋਵੇ।
ਜੀ
ਤੇ ਜੇ ਲੋਕ ਚਾਹਣਗੇ ਤਾਂ ਸਾਰਾ ਕੁਝ ਹੀ ਸੰਭਵ ਹੈ।
ਜੀ
ਦੁਨੀਆ ਤੇ ਇਹੋ ਜਿਹੀ ਕੋਈ ਚੀਜ਼ ਨਹੀਂ ਜੇ ਲੋਕ ਚਾਹਣ ਹੋਵੇ।
ਜੀ। ਤੇ ਸਰ ਇੱਕ
ਸਤਿ ਸ਼੍ਰੀ ਅਕਾਲ ਜੀ ਬਾਪੂ ਜੀ ਸਾਰਿਆਂ ਨੂੰ।
ਇੱਕ ਸਰ ਜਿਹੜਾ ਪੀਲਾ ਪੰਜਾ ਚੱਲਿਆ ਜੀ ਕੁਛ ਘਰਾਂ ਤੇ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਸਹੀ ਕਰ ਰਹੇ ਸੀਗੇ, ਪਰ ਸਰ ਇਹ ਜਿਹੜਾ ਵੱਡੇ ਵੱਡੇ ਮਗਰਮੱਛ ਹੈਗੇ ਜੀ, ਉਹਨਾਂ ਦੇ ਘਰਾਂ ਵੱਲ ਜਿਹੜਾ ਪੀਲਾ ਪੰਜਾ ਇਹ ਕਿਉਂ ਨਹੀਂ ਚੱਲਿਆ ਜੀ ਬੁਲਡੋਜ਼ਰ?
ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਸਹੀ ਨਹੀਂ ਕਰ ਰਹੇ ਸੀ?
ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਹੈਗਾ ਉਹ ਗਲਤ ਕਰ ਰਹੇ ਜੀ, ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਸਹੀ ਕਰ ਰਹੇ ਜਾਂ ਨਹੀਂ ਕਰ ਰਹੇ। ਮੇਰਾ ਸਵਾਲ ਨਹੀਂ ਸਰ, ਮੇਰਾ ਸਵਾਲ ਇਹ ਆ ਕਿ ਜਿਹੜੇ ਵੱਡੇ ਵੱਡੇ ਮਗਰਮੱਛ ਆ, ਵੱਡੀ ਪੱਧਰ ਤੇ ਜਿਹੜੇ ਨਸ਼ਾ ਵੇਚ ਰਹੇ ਆ।
ਨਹੀਂ, ਕੀ ਪੀਲਾ ਪੰਜਾ ਚੱਲਣਾ ਸਹੀ ਨਹੀਂ ਹੈ? ਨਹੀਂ, ਮੈਂ ਕਿਹਾ ਪੀਲਾ ਪੰਜਾ ਚੱਲਣਾ ਸਹੀ ਨਹੀਂ।
ਨਹੀਂ ਸਰ, ਮੇਰਾ ਸਵਾਲ ਇਹ ਹੈ ਕਿ ਜਿਹੜਾ ਵੱਡੀ ਪੱਧਰ ਤੇ
ਉਹ ਤਾਂ ਮੈਂ ਦਿੰਦਾ, ਤੁਸੀਂ ਕਿਹਾ ਨਾ ਵੀ ਮੈਂ ਨਹੀਂ ਕਹਿੰਦਾ ਇਹ ਸਹੀ ਨਹੀਂ ਹੋ ਸਕਦਾ। ਤੁਸੀਂ ਦੱਸੋ ਵੀ ਪੀਲਾ ਪੰਜਾ ਚੱਲਣਾ ਸਹੀ ਹੈ ਕਿ ਗਲਤ ਹੈ?
ਨਹੀਂ ਸਰ, ਮੇਰਾ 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 ਸਵਾਲ ਇਹ ਹੈ ਕਿ ਵੱਡੀ ਜੀ
ਤੁਹਾਡੇ ਸਵਾਲ ਦਾ ਵੀ ਜਵਾਬ ਦਊਂਗਾ। ਪੀਲਾ ਪੰਜਾ ਚੱਲਣਾ, ਤੁਸੀਂ ਇੱਕ ਨਾਗਰਿਕ ਵੀ ਹੋ, ਕੀ ਨਸ਼ਾ ਤਸਕਰਾਂ ਦੇ ਘਰ ਤੇ ਪੀਲਾ ਪੰਜਾ ਚੱਲਣਾ ਸਹੀ ਹੈ ਕਿ ਗਲਤ ਹੈ?
ਜੀ ਪਰ ਸਰ ਤੁਸੀਂ ਇਹ ਦੱਸੋ ਕਿ ਕਿਸੇ ਦੇ ਘਰ ਤੇ ਪੀਲਾ ਪੰਜਾ ਚੱਲਣਾ ਸੰਵਿਧਾਨਿਕ ਤੌਰ ਤੇ ਸਹੀ ਹੈ ਜਾਂ ਨਹੀਂ ਸਰ?
ਨਹੀਂ,
ਕੀ ਸੰਵਿਧਾਨ ਇਹਦਾ ਅਧਿਕਾਰ ਦਿੰਦਾ ਹੈ ਕਿ
ਜਿਹੜਾ ਨਸ਼ਾ ਸੁਣ, ਵੇਖੋ, ਮੇਰੀ ਇੱਕ ਗੱਲ ਸੁਣੋ, ਜਾਂ ਤਾਂ ਤੁਸੀਂ ਸੰਵਿਧਾਨ ਦੀ ਗੱਲ ਕਰੋ ਜਾਂ ਇਹ ਕਰੋ ਵੀ ਆਪਾਂ ਨਸ਼ਾ ਮੁਕਤ ਕਰ ਲਈਏ। ਮੈਨੂੰ ਲੱਗਦਾ ਤੁਸੀਂ ਇੱਕ ਜ਼ਿੰਮੇਵਾਰ ਨਾਗਰਿਕ ਹੋ। ਜੇ ਇਕੱਲਾ ਤੁਸੀਂ ਇਹੀ ਸੋਚਦੇ ਹੋ ਵੀ ਆਪਾਂ ਇਕੱਲੀ ਕ੍ਰੈਡੀਬਿਲਟੀ ਵਾਸਤੇ ਖਬਰ ਕਰਨੀ ਹੈ ਤੇ ਨਸ਼ਾ ਮੁਕਤ ਨਹੀਂ ਕਰਨਾ, ਪਹਿਲੀ ਗੱਲ ਤਾਂ ਤੁਹਾਨੂੰ ਇਹ ਸ਼ਾਬਾਸ਼ ਦੇਣੀ ਚਾਹੀਦੀ ਹੈ ਸਰਕਾਰ ਨੂੰ ਵੀ ਇੰਨੀਆਂ ਅੜਚਣਾ ਹੋਣ ਦੇ ਬਾਵਜੂਦ ਵੀ ਜਿਹੜੇ ਉਹ ਨਸ਼ਾ ਤਸਕਰਾਂ ਨੇ ਆਪਦੇ ਮਹਿਲ ਬਣਾਏ ਆ ਤੇ ਸਰਕਾਰ ਢਾਹ ਰਹੀ ਹੈ।
ਜੀ
ਸੋ ਇਹ ਵੱਡੀ ਗੱਲ ਹੈ।
ਨਹੀਂ ਸਰ, ਮੈਂ ਅਸੀਂ ਇਹ ਨਹੀਂ ਕਹਿ ਰਹੇ ਕਿ ਉਹ ਸਹੀ ਕਰ ਰਹੇ ਸੀ, ਇਹ ਕਹਿ ਰਹੇ ਉਹ ਗਲਤ ਸੀ, ਪਰ ਵੱਡੇ ਪੱਧਰ ਤੇ ਜਿਹੜਾ ਕਰ ਰਹੇ ਉਹਨਾਂ ਵੱਲੀ ਮੂੰਹ ਕਿਉਂ ਨਹੀਂ ਹੋਇਆ ਜੀ ਪੰਜੇ ਦਾ ਸਰ?
ਵੇਖੋ, ਵੱਡੇ ਪੱਧਰ ਤੇ ਕੌਣ ਕਰਦਾ, ਤੁਸੀਂ ਦੱਸੋ, ਆਪਾਂ ਢਵਾਉਂਦੇ ਆ। ਚੱਲ
ਨਹੀਂ ਸਰ, ਇਹ ਇਹ ਸਰਕਾਰ ਨੂੰ ਪਤਾ ਹੋਣਾ।
ਤੇ ਫਿਰ ਅਸੀਂ ਪਤਾ ਕਰੀ ਜਾਂਦੇ, ਦੱਸਣਾ ਤਾਂ ਤੁਸੀਂ ਹੈ ਨਾ।
ਡੀਆਈਜੀ ਸਰ ਸਰ ਡੀਆਈਜੀ ਜੇਲ੍ਹਾਂ ਸੀ ਜਿਹੜਾ ਸ਼ਸ਼ੀਕਾਂਤ ਆ, ਜਿਨ੍ਹਾਂ ਨੇ ਦੋ ਹਜ਼ਾਰ ਪੰਦਰਾਂ ਚ ਅਕਾਲੀ ਦਲ ਦੀ ਸਰਕਾਰ ਨੂੰ ਇੱਕ ਦਿੱਤਾ ਸੀ ਨੋਟਿਸ ਕਿ ਪੌਣੇ ਦੋ ਸੌ ਬੰਦਾ ਜਿਹੜਾ ਨਸ਼ਾ ਵੇਚਦਾ ਵੱਡੀ ਵੱਡੀ ਪੱਧਰ ਤੇ, ਜਿਹੜਾ ਸਰਕਾਰਾਂ ਵੱਲ ਸਾਰੀਆਂ ਪਾਰਟੀਆਂ ਦੇ ਵਿੱਚ।
ਅਕਾਲੀ ਦਲ ਦੀ ਸਰਕਾਰ ਕਿਹੜੇ ਅਕਾਲੀ ਦਲ ਦੋ ਹਜ਼ਾਰ
ਹਾਂਜੀ ਸਰ, ਉਹ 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 ਸ਼ਸ਼ੀਕਾਂਤ ਜੀ ਦੀ ਰਿਪੋਰਟ ਜਨਤਕ ਕਰਕੇ ਸਰਕਾਰ ਉਹ ਵੱਡੇ ਮਗਰਮੱਛਾਂ ਨੂੰ ਫੜ ਸਕਦੀ ਹੈ
ਜਿਹੜੀ ਅਕਾਲੀ ਦਲ ਦਾ ਦੋ ਹਜ਼ਾਰ ਦੋ 'ਚ ਸੀਗਾ, ਉਦੋਂ ਮਗਰੋਂ ਤਾਂ ਬਾਰਾਂ ਸਾਲਾਂ 'ਚ ਬਹੁਤ ਨਵੇਂ ਵੀ ਆ ਗਏ।
ਜੀ। ਨਹੀਂ ਸਰ, ਮੇਰਾ ਕਹਿਣਾ ਹੈ ਕਿ ਉਹ ਡੀਆਈਜੀ ਜੇਲ੍ਹਾਂ ਦੀ
ਜਦੋਂ ਪੱਤਰਕਾਰ ਸਾਹਿਬ ਸਵਾਲ ਮੇਰਾ ਜਵਾਬ ਮੈਂ ਦੇਣਾ, ਤੁਸੀਂ ਆਪ ਹੀ ਨਹੀਂ ਦੇਣਾ।
ਜੀ
ਮੈਂ ਕਿਹਾ ਜਿਹੜੇ ਦੋ ਹਜ਼ਾਰ ਦੋ ਦੇ ਵਿੱਚ, ਦੋ ਹਜ਼ਾਰ ਦੋ ਚ ਕੀ ਨਾ, ਦੋ ਹਜ਼ਾਰ ਬਾਰਾਂ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਨਹੀਂ ਆਈ, ਅੱਜ ਤੇਰਾਂ ਸਾਲ ਹੋ ਗਏ ਆ। ਉਦੋਂ ਮਗਰੋਂ ਬਹੁਤ ਨਵੇਂ ਜਿਹੜੇ ਨਸ਼ਾ ਤਸਕਰ ਸੀਗੇ, ਜਿਹੜੇ ਉਹਨਾਂ ਨੇ ਪੈਦਾ ਕੀਤੇ ਸੀ, ਉਹਨਾਂ ਦੀਆਂ ਗਾਂਹ ਦੀ ਗਾਂਹ ਜਿਹੜੀ ਚੇਨ ਬਣਦੀ ਗਈ ਆ। ਜਿਹੜਾ ਕੋਈ ਵੱਡਾ ਮਗਰਮੱਛ ਜੇ ਕਿਸੇ ਨੂੰ ਸਾਨੂੰ ਲੱਗੂਗਾ, ਲੱਗਦਾ ਆਉਣ ਵਾਲੇ ਸਮੇਂ 'ਚ ਤੁਹਾਨੂੰ ਉਹਨਾਂ ਦੇ ਘਰਾਂ ਤੇ ਵੀ ਜਿਹੜਾ ਕੋਈ ਨਾ ਕੋਈ ਉਹ ਚੱਲਦਾ ਦਿਸੂਗਾ।